ਏ ਡਾਕਟਰ ਪ੍ਰਗਜਨ ਐਸਐਸਪੀ ਫਰੀਦਕੋਟ ਜੀ ਦੇ ਰੈ ਨਮਾਈ ਹਾਈਟ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਤੇ ਖਿਲਾਫ ਸਖਤ ਤੇ ਨਿਰਣਾਇਕ ਮਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਤਹਿਤ ਕੱਲ ਥਾਣਾ ਸਿਟੀ ਕੋਟਕਪੂਰਾ ਵੱਲੋਂ ਦੋ ਵਿਅਕਤੀਆਂ ਨੂੰ ਦੋ ਵਿਪਨਾਂ ਸਮੇਤ ਕਾਬੂ ਕੀਤਾ ਗਿਆ ਜੋ ਕਿ ਇੱਕ ਇਤਲਾਹ ਮਿਲੀ ਸੀ ਕਿ ਦੋ ਵਿਅਕਤੀ ਜਿਹੜੇ ਮੋਟਰਸਾਈਕਲ ਪਲਸਰ ਤੇ ਘੁੰਮ ਰਹੇ ਆ ਸ਼ਹਿਰ ਦੇ ਵਿੱਚ ਤੇ ਉਹਨਾਂ ਕੋਲ ਦੋ ਵੈਪਨ ਨੇ ਤੇ ਕੋਈ ਵੱਡੀ ਵਾਰਦਾਤ ਕਰ ਸਕਿਆ ਜਾ ਜੋ ਇਸ ਲੜੀ ਦੇ ਤਰ ਪੁਲਿਸ ਵੱਲੋਂ ਚੈਕਿੰਗ ਸ਼ੁਰੂ ਕੀਤੀ ਗਈ ਜੋ ਇਹਨਾਂ ਵਿਅਕਤੀਆਂ ਨੂੰ ਜੈਤੋ ਰੋਡ ਚੁੰਗੀ ਤੇ ਨੇੜੇ ਗੁਰਤੇਗਵਾਦਰ ਨਗਰ ਮੱਲੇਰੇ ਵਿੱਚ ਕਾਬੂ ਕੀਤਾ ਗਿਆ ਤੇ ਕਾਬੂ ਕਰਕੇ ਇਹਨਾਂ ਪਾਸੋਂ ਦੋ ਮੂਟ ਵੈਪਨ ਜਿਹੜੇ 32 ਬੋਰ ਦੇ ਦੇਸੀ ਕੰਟਰੀ ਮੇਡ ਬਰਾਮਦ ਕੀਤੇ ਗਏ ਤੇ ਪੰਜ ਕਾਰਤੂਸ ਬਰਾਮਦ ਕੀਤੇ ਗਏ ਇਹਨਾਂ ਦੇ ਜਿਹੜੀ ਸਵਾਰੀ ਮੋਟਰਸਾਈਕਲ ਸਪਲਸਰ ਜਿਗਾ ਉਹ ਵੀ ਉਸਨੇ ਕਬਜ਼ੇ ਚਲਿਆ ਉਹਦੇ ਬਾਰੇ ਪੜਤਾਲ ਕੀਤੀ ਜਾ ਰਹੀ ਹੈ ਇਹ ਦੋ ਵਿਅਕਤੀ ਜਿਹੜੇ ਕਾਬੂ ਕੀਤੇ ਗਏ ਉਹਨਾਂ ਵਿੱਚੋਂ ਇੱਕ ਦਾ ਨਾਮ ਜੀਤਾ ਪੁੱਤਰ ਪ੍ਰੀਤਮ ਸਿੰਘ ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਤੇ ਦੂਸਰਾ ਵਿਅਕਤੀ ਸ਼ਮਨਪਾਲ ਸਿੰਘ ਉਰਫ ਸैम ਕੋਟਕਪੂਰਾ ਦਾ ਰਹਿਣ ਵਾਲਾ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਜੋ ਪੇਸ਼ ਅਦਾਲਤ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਉੱਚ ਪੜਤਾਲ ਕਰਕੇ ਹੋਰ ਇਹਦੇ ਸਬੰਧੀ ਤੱਥ ਆਉਣਗੇ ਉਸ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਏਗੀ ਪਹਿਲਾਂ ਵੀ ਪੁੱਛ ਪੜਤਾਲ ਕੀਤੀ ਗਈ ਇਨਾਂ ਵਿੱਚੋਂ ਜਿਹੜਾ ਜੀਤਾ ਇੱਕ ਹੈਗਾ ਸ਼੍ਰੀ ਮੁਖਸਰ ਸਾਹਿਬ ਦਾ ਰਹਿਣ ਵਾਲਾ ਇਸ ਦੇ ਖਿਲਾਫ ਇੱਕ ਲੜਾਈ ਝਗੜੇ ਦਾ ਮਕਦਮਾ ਦਰਜ ਹੈ। ਸਰੀ ਵਿਦੇਸ਼ੀ ਨਹੀਂ ਕਿਸਤ ਜਿਹੜੀ ਨਹੀਂ ਇਹ ਕੰਟਰੀ ਬਿਊਟ ਹੈ। ਪਤਾ ਲੱਗਦਾ ਕਿਥੋਂ ਲੈ ਕੇ ਆਏ। ਫਿਲਹਾਲ ਇਹਨਾਂ ਨੇ ਮੱਧ ਪ੍ਰਦੇਸ਼ ਤੋਂ ਦੱਸਿਆ ਲੈ ਕੇ ਆ ਰਹੇ ਪਰ ਅਜੇ ਪੂਰੇ ਤੱਥ ਇਹਦੇ ਪੁੱਛ ਗੇਸ਼ ਕੀਤੀ ਜਾ ਰਹੀ ਹੈ। ਪੂਰੀ ਪੁਖਤਾ ਡਿਟੇਲ ਮਿਲ ਜੂ ਉਹਦੇ ਬਾਰੇ ਸ਼ੇਅਰ ਕਰ ਲਾਂਗੇ ਤੁਹਾਡੇ।